ਮਨਕੀਰਤ ਔਲਖ ਦੀਆਂ ਸੱਟ ਖਾਂਦਿਆਂ ਦੀਆਂ ਇਹਨਾਂ ਦੀ ਤਸਵੀਰਾਂ ਸੋਸ਼ਲ ਮੀਡੀਆ ਤੇ ਬੇਹੱਦ ਹੀ ਵਾਇਰਲ ਹੋ ਰਹੀਆਂ ਹਨ ਅਤੇ ਇਹਨਾਂ ਤਸਵੀਰਾਂ ਵਿੱਚ ਮਨਕੀਰਤ ਬੇਹੱਦ ਹੀ ਲਹੂ ਲੁਹਾਨ ਹੋਏ ਨਜ਼ਰ ਆ ਰਹੇ ਹਨ। ਇਹਨਾਂ ਪਿਕਸ ਨੂੰ ਵੇਖ ਕੇ ਮਨਕੀਰਤ ਦੇ ਫੈਨਸ ਅਤੇ ਚਾਹੁਣ ਵਾਲੇ ਬੇਹੱਦ ਚਿੰਤਤ ਹੋ ਗਏ ਨੇ, ਕਿਉਂਕਿ ਮਨਕੀਰਤ ਨੂੰ ਅਕਸਰ ਹੀ ਬੰਬੀਹਾ ਗਰੁੱਪ ਦੇ ਵੱਲੋਂ ਧਮਕੀਆਂ ਮਿਲਦੀਆਂ ਸਨ ਅਤੇ ਉਹਨਾਂ ਦੇ ਵੱਲੋਂ ਟਾਈਮ ਟਾਈਮ ਤੇ ਇਹ ਗੱਲ ਵੀ ਕਹੀ ਜਾਂਦੀ ਸੀ ਕਿ ਮਨਕੀਰਤ ਦੇ ਬਿਸ਼ਨੋਈ ਗਰੁੱਪ ਨਾਲ ਵਧੀਆ ਲਿੰਕ ਹਨ ਅਤੇ ਸਿੱਧੂ ਨੂੰ ਮਰਾਉਣ ਦੇ ਵਿੱਚ ਵੀ ਮਨਕੀਰਤ ਦਾ ਹੱਥ ਰਿਹਾ ਵਾ। ਹਾਲਾਂਕਿ ਪਰ ਜਦੋਂ ਇਹਨਾਂ ਵਾਇਰਲ ਤਸਵੀਰਾਂ ਦੀ ਜਾਂਚ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ ਕਿ ਇਹ ਫੋਟੋਸ ਮਨਕੀਰਤ ਦੀ ਆਉਣ ਵਾਲੀ ਮੂਵੀ ਦੀਆਂ ਸ਼ੂਟਿੰਗ ਦੀਆਂ ਹਨ। ਹਾਲਾਂਕਿ ਇਹ ਫੋਟੋ ਸਾਹਮਣੇ ਆਉਣ ਤੋਂ ਬਾਅਦ ਇਹੀ ਕਿਆਸ ਲਗਾਏ ਸਨ ਕਿ ਇਹ ਕੰਮ ਬੰਬੀਹਾ ਗਰੁੱਪ ਦਾ ਹੋ ਸਕਦਾ ਹੈ। ਹਾਲਾਂਕਿ ਮਨਕੀਰਤ ਨੇ ਆਪਣੇ ਉੱਪਰ ਬਿਸ਼ਨੋਈ ਦੇ ਸਪੋਰਟਰ ਹੋਣ ਦੇ ਬਾਰੇ ਤੇ ਸਿੱਧੂ ਦੀ ਫੈਮਿਲੀ ਦੇ ਉਸ ਉੱਪਰ ਲਗਾਏ ਇਲਜ਼ਾਮਾਂ ਬਾਰੇ ਗੱਲ ਕਰਦੇ ਕੀ ਕੁਝ ਕਿਹਾ ਸੀ, ਆਓ ਤੁਹਾਨੂੰ ਦਿਖਾਉਂਦੇ ਹਾਂ।
ਗੀਤ ਗਾ ਦੇਣਾ ਨਹੀਂ। ਮੈਂ ਤਾਂ ਇੱਥੇ ਕਲਾਕਾਰ ਉਹਨਾਂ ਨੂੰ ਉਹਨਾਂ ਨੂੰ ਜਾਣਦਾ ਜਿਨ੍ਹਾਂ ਨੇ ਲਾਰੈਂਸ ਨੂੰ ਉਹਦਾ ਭਰਾ ਕਿਹਾ, ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚ ਖਾੜਾ ਲਾ ਕੇ ਆਏ ਨੇ ਔਰ ਇਹਨਾਂ ਨੇ ਸਪਾਂਸਰ ਕੀਤਾ। ਮੈਨੂੰ ਦੱਸੋ ਵੀ ਉਹ ਅਹ, ਜ- ਜੇਲ੍ਹ ਮੰਤਰੀ ਸੀਗੇ? ਔਰ ਉਹਨਾਂ ਨੇ ਇਹ ਗੱਲ ਕਹੀ ਵੀ ਜੇ ਸ਼ੋਅ ਬਹੁਤ ਲਾਉਂਦੇ ਆ, ਜਿਹੜਾ ਸਵਾਦ ਅੱਜ ਆਇਆ ਨਾ ਸ਼ੋਅ ਲਾ ਕੇ, ਉਹ ਕਦੇ ਨਹੀਂ ਆਇਆ। ਕੀ ਇਹ ਇਹੋ ਜਿਹੇ ਕਲਾਕਾਰਾਂ ਦੀ ਪਹਿਚਾਣ ਕਰੂਗੀ ਸਰਕਾਰ? ਔਰ ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਇੱਕ, ਔਰ ਮੈਂ ਤੁਹਾਨੂੰ ਚੈਟ ਦੇਵਾਂਗਾ ਜਿਹਦੇ ਵਿੱਚ ਕਲਾਕਾਰ ਚੈਟ ਕਰ ਰਿਹਾ, ਮੈਂ ਲਾਰੈਂਸ ਦੇ ਬੰਦਿਆਂ ਨੂੰ ਮਿਲ ਕੇ ਆ ਰਿਹਾ ਫਲਾਨੀ ਜਗ੍ਹਾ ਤੋਂ। ਕੀ ਫੜੋਗੇ ਉਹਨਾਂ ਨੂੰ? ਤਾਂ ਮੈਂ ਸਵਾਗਤ ਕਰੂੰਗਾ ਇਸ
ਇੱਕ ਅਸਲੇ ਸੱਸ ਤੇ ਸਮੀਖਿਆ ਕਰਨ ਵਾਸਤੇ ਕਿਹਾ ਸਰਕਾਰ ਦਾ ਫੈਸਲਾ।
ਹਾਂਜੀ,
ਅਸਲਾ।
ਜਿਹੜੇ ਲੋਕ ਅਸਲਾ ਰੱਖਦੇ ਆ, ਉਹਨਾਂ ਨੂੰ, ਸ਼ੌਂਕੀਆ ਅਸਲਾ ਵਾਲਿਆਂ ਨੂੰ ਜਿਹੜਾ ਮਨਾਹੀ ਕੀਤੀ ਹੈ, ਪਾਬੰਦੀ ਲਗਾਈ ਜਾਏਗੀ ਉਹਨਾਂ ਤੇ।
ਲਾਇਸੈਂਸੀ ਅਸਲੇ ਨੂੰ ਤਾਂ ਤੁਸੀਂ ਖੈਰ ਉਹਦਾ ਨੁਮਾਇਸ਼ ਕਰਨੀ ਮਾੜੀ ਹੈ ਕਿਸੇ ਗੱਲ ਦੇ ਉੱਤੇ, ਪਰ ਲ- ਜੇ ਉਹਨੂੰ ਆਪਣੀ ਸੇਫਟੀ ਰੱਖਿਆ ਨਾ, ਮੈਨੂੰ ਤਾਂ ਲੱਗਦਾ ਕੋਈ ਨੁਕਸਾਨ ਵਾਲੀ ਗੱਲ ਨਹੀਂ। ਅਸੀਂ ਤਾਂ ਅਸਲਾ ਰੱਖ ਕੇ ਨਹੀਂ ਰਾਜੀ।